ਇਸ ਵੇਲੇ ਦੀ ਵੱਡੀ ਖਬਰ ਪੰਜਾਬ ਪੁਲਿਸ ਦੀ ਲੁਧਿਆਣਾ ਦੇ ਵਿੱਚ ਵੱਡੀ ਕਾਰਵਾਈ ਦੇ ਨਾਲ ਜੁੜੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਨੇੜੇ ਪੰਜਾਬ ਪੁਲਿਸ ਅਤੇ ਅੱਤਵਾਦੀਆਂ ਦੇ ਵਿਚਾਲੇ ਗੋਲੀਬਾਰੀ ਹੋਈ ਹੈ, ਜਿਸ ਵਿੱਚ ਪੁਲਿਸ ਦੇ ਵੱਲੋਂ ਦੋ ਅੱਤਵਾਦੀਆਂ ਦਾ ਐਨਕਾਊਂਟਰ ਕੀਤਾ ਗਿਆ। ਇਸ ਦੌਰਾਨ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਮੌਕੇ ਉੱਤੇ ਪਹੁੰਚ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਪਹਿਲਾਂ ਪੁਲਿਸ ਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ ਹੋਇਆ। ਇਹ ਮੁਕਾਬਲਾ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਲਾਡੋਵਾਲ ਟੋਲ ਪਲਾਜ਼ਾ ਦੇ ਨੇੜੇ ਹੋਇਆ ਹੈ। ਪੁਲਿਸ ਦੀ ਗੋਲੀਬਾਰੀ ਦੇ ਵਿੱਚ ਦੋ ਅੱਤਵਾਦੀ ਜ਼ਖਮੀ ਹੋਏ ਸਨ। ਪੁਲਿਸ ਨੇ ਮੌਕੇ ਤੋਂ ਦੋ ਹੈਂਡ ਗ੍ਰੇਨੇਡ ਅਤੇ ਚਾਰ ਪਿਸਤੌਲ ਤੇ ਪੰਜ ਤੋਂ ਜ਼ਿਆਦਾ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੁਕਾਬਲੇ ਦਾ ਪਤਾ ਲੱਗਦੇ ਹੀ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਇਹ ਟੈਰਰ ਮੋਡਿਊਲ ਸੀ ਜੋ ਪਾਕਿਸਤਾਨ ISI ਦੇ ਸਪੋਰਟ ਦੇ ਨਾਲ ਚੱਲ ਰਿਹਾ ਸੀਗਾ। ਉਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ। ਹਾਲਾਂਕਿ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਅਜੇ ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਹੈ। ਇਹਦੇ ਨਾਲ ਹੀ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਨੇ ਦੱਸਿਆ ਕਿ ਇਹ ਅੱਤਵਾਦੀ ਪਾਕਿਸਤਾਨੀ ਖੁਫੀਆ ਏਜੰਸੀ ISI ਦੁਆਰਾ ਚਲਾਏ ਜਾ ਰਹੇ ਇੱਕ ਅੱਤਵਾਦੀ ਮੋਡਿਊਲ ਦੇ ਨਾਲ ਜੁੜਿਆ ਹੋਇਆ ਹੈ। ਪਾਕਿਸਤਾਨ ਦੇ ਵਿੱਚ ਸਥਿਤ ਉਹਨਾਂ ਦੇ ਹੈਂਡਲਰ ਨੇ ਵੱਖ-ਵੱਖ ਥਾਵਾਂ ਦੇ ਨਾਲ ਸੰਪਰਕ ਕੀਤਾ। ਹਰ ਇੱਕ ਵਿਅਕਤੀ ਨੂੰ ਇੱਕ ਵੱਖਰਾ ਕੰਮ ਸੌਂਪਿਆ ਗਿਆ ਸੀਗਾ। ਉਹਨਾਂ ਨੂੰ ਵਰਚੁਅਲ ਨੰਬਰਾਂ ਤੋਂ ਕਾਲਾਂ ਆਈਆਂ। ਵਰਚੁਅਲ ਨੰਬਰ ਪਾਕਿਸਤਾਨ ਤੋਂ ਕੰਮ ਕਰ ਰਿਹਾ ਸੀਗਾ ਤੇ ਕਾਲਾਂ ਵੀ ਉੱਥੋਂ ਹੀ ਆ ਰਹੀਆਂ ਸਨ। ਕਾਲ ਕਰਨ ਵਾਲਾ ISI ਨਾਲ ਜੁੜਿਆ ਹੋਇਆ ਸੀ। ਇਸ ਸਮੂਹ ਦੇ ਵੇਰਵੇ ਜਲਦੀ ਹੀ ਸਾਹਮਣੇ ਆਉਣਗੇ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਜਾਣਕਾਰੀ ਮਿਲਣ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਵਿੱਚ ਫਤਿਹਾਬਾਦ ਹਰਿਆਣਾ ਦਾ ਅਜੇ, ਭੋਜਪੁਰ ਬਿਹਾਰ ਦਾ ਅਰਸ਼ ਅਤੇ ਫਿਰੋਜ਼ਪੁਰ ਬਿਹਾਰ ਦਾ ਸ਼ਮਸ਼ੇਰ ਸ਼ਾਮਲ ਹੈ। ਇਹਨਾਂ ਦੇ ਵਿੱਚ ਸਾਰਿਆਂ ਦਾ ਹੀ ਅਪਰਾਧਿਕ ਰਿਕਾਰਡ ਹੈ ਤੇ ਅੱਤਵਾਦੀਆਂ ਦੇ ਨਾਲ ਮੁਕਾਬਲੇ ਦੇ ਸੰਬੰਧ ਵਿੱਚ ਪੁਲਿਸ ਕਮਿਸ਼ਨਰ ਨੇ ਇਹ ਵੀ ਕਿਹਾ, ਜੋ ਕਹਿੰਦੇ ਨਜ਼ਰ ਵੀ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕ ਪਾਕਿਸਤਾਨ ਆਧਾਰਿਤ ਹੈਂਡਲਰ ਨੇ ਉਹਨਾਂ ਨੂੰ ਇੱਕ ਖਾਸ ਜਗ੍ਹਾ ਤੇ ਗ੍ਰੇਨੇਡ ਲੱਭਣ ਦਾ ਕੰਮ ਦਿੱਤਾ ਹੋਇਆ ਸੀ। ਗ੍ਰੇਨੇਡ ਦਾ ਆਦਾਨ ਪ੍ਰਦਾਨ ਉੱਥੇ ਹੋਣਾ ਸੀ। ਉਹ ਗ੍ਰੇਨੇਡ ਇਕੱਠੇ ਕਰਨ ਆਏ ਸੀਗੇ, ਫਿਰ ਉਹਨਾਂ ਨੂੰ ਇਹ ਗ੍ਰੇਨੇਡ ਇੱਕ ਨਿਰਧਾਰਿਤ ਜਗ੍ਹਾ ਤੇ ਸੁੱਟ ਕੇ ਹਮਲਾ ਕਰਨ ਦਾ ਸੀਗਾ, ਜਿਸ ਨਾਲ ਜਾਨੀ ਨੁਕਸਾਨ ਤੇ ਦਹਿਸ਼ਤ ਫੈਲਾਈ ਜਾ ਸਕੇ। ਪੁਲਿਸ ਕਮਿਸ਼ਨਰ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸੂਚਨਾ ਮਿਲਣ ਤੇ ਪੁਲਿਸ ਨੇ ਇੱਕ ਜਾਲ ਵਿਛਾਇਆ ਹੋਇਆ ਸੀ। ਉਹ ਬਸਤੀ ਜੋਧੇਵਾਲ ਤੋਂ ਇੱਕ ਬਾਈਕ ਤੇ ਆ ਰਹੇ ਸਨ ਤੇ ਜਦੋਂ ਉਹਨਾਂ ਨੂੰ ਘੇਰ ਲਿਆ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਤੇ ਗੋਲੀਬਾਰੀ ਕੀਤੀ। ਉਹਨਾਂ ਨੇ DCP ਅਤੇ ਉਹਨਾਂ ਦੀ ਟੀਮ ਦੀ ਗੱਡੀ ਤੇ ਚਾਰ ਗੋਲੀਆਂ ਚਲਾਈਆਂ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਗੋਲੀਬਾਰੀ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹਵਾਈ ਫਾਇਰਿੰਗ ਕਰਕੇ ਚੇਤਾਵਨੀ ਦਿੱਤੀ। ਪੁਲਿਸ ਦੇ ਵੱਲੋਂ ਹਵਾਈ ਫਾਇਰਿੰਗ ਦੀ ਚੇਤਾਵਨੀ ਦੇਣ ਦੇ ਬਾਵਜੂਦ ਵੀ ਅੱਤਵਾਦੀਆਂ ਨੇ ਅੰਨ੍ਹੇਵਾਹ ਗੋਲੀਬਾਰੀ ਜਾਰੀ ਰੱਖੀ ਤੇ ਇਸ ਤੋਂ ਬਾਅਦ ਪੁਲਿਸ ਨੇ ਉਹਨਾਂ ਤੇ ਚਾਰ ਗੋਲੀਆਂ ਚਲਾਈਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਗੋਲੀਆਂ ਇੱਕ ਅੱਤਵਾਦੀ ਨੂੰ ਲੱਗੀਆਂ ਤੇ ਇੱਕ ਗੋਲੀ ਦੂਜੇ ਅੱਤਵਾਦੀ ਨੂੰ ਲੱਗੀ, ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਅਤੇ ਹਸਪਤਾਲ ਲੈ ਜਾਇਆ ਗਿਆ। ਇਸੇ ਦੌਰਾਨ ਉਹਨਾਂ ਨੇ ਅਜੇ ਤੱਕ ਮੌਤ ਦੀ ਪੁਸ਼ਟੀ ਨਹੀਂ ਕੀਤੀ ਹੈ। ਫਿਲਹਾਲ ਇਹ ਵੱਡੀ ਖਬਰ ਹੈ, ਵੱਡੀ ਅਪਡੇਟ ਹੈ ਕਿ ਪੰਜਾਬ ਪੁਲਿਸ ਦੀ ਲੁਧਿਆਣਾ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਦੋ ਅੱਤਵਾਦੀ ਜਿਹੜੇ ਨੇ ਉਹਨਾਂ ਦਾ ਐਨਕਾਊਂਟਰ ਹੋਇਆ ਹੈ।
ਹਾਂਜੀ, ਸੁਣੀਏ ਜੀ, ਸੁਣੀਏ। ਇੱਕ ਟੈਰਰ ਮੋਡਿਊਲ ਪਾਕਿਸਤਾਨ ਬੇਸਡ ISI ਇਹ ਹੈਂਡਲ ਕਰ ਰਹੀ ਸੀਗੀ ਜੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀਗਾ। ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ ਹੈ ਸਰ, ਕਿੰਨੇ ਲੋਕ ਸੀ ਸਰ?
सुन लीजिए, सुन लीजिए।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੇ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ISI ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦੇਂਗੇ, ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ। ਉਹਨਾਂ ਨੇ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਨੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, ADCP investigation, crime branch, special cell ਤੇ CIA, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ। ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ, I may not be factually correct, ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਜੀ। ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ।
ਮੌਤ ਤਾਂ ਨਹੀਂ ਹੋਈ ਸਰ?
ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ।
ਗੋਲੀਆਂ ਕਿੱਥੇ ਕਿੱਥੇ ਲੱਗੀਆਂ, ਕਿੱਥੇ ਕਿੱਥੇ ਗੋਲੀਆਂ ਲੱਗੀਆਂ?
ਸਰ, ਨਾਮ ਕੀ ਇਹਨਾਂ ਦੇ, ਨਾਮ?
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ।
ਹਾਂਜੀ ਜੀ।
ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਨਹੀਂ, ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਏ ਨਾ, ਬੇਹੋਸ਼ ਹੈ ਬੰਦੇ।
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ, ਇੱਕ ਮਿੰਟ, ਡਿਟੇਲ ਪੂਰੀ ਦੇ ਦਿਓ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਇਹ ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ।
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਅੱਛਾ, ਹਾਂ, ਮੈਂ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਇੱਕ ਮਿੰਟ।
ਜਿਹੜੇ ਪਹਿਲੇ ਅਰੈਸਟ ਕੀਤੇ ਗਏ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ, ਸੋਫਿਸਟੀਕੇਟਿਡ ਗ੍ਰਨੇਡਸ ਹੈ।
ਜੋ ਪਹਿਲੇ ਵਾਲਾ ਮਾਮਲਾ?
ਇੱਕ ਮਿੰਟ।
ਸਰ, ਪਹਿਲਾਂ ਗੱਲ ਤਾਂ ਕਰ।
ਇੱਕ ਮਿੰਟ ਯਾਰ।
ਨੰਬਰ 1। ਨੰਬਰ 2, ਪੰਜ ਪਿਸਟਲਸ ਮਿਲੇ हैं ਸੋਫਿਸਟੀਕੇਟਿਡ, ਕ੍ਰਾਸ ਦਾ ਬਾਰਡਰ ਤੋਂ ਆਏ हैं। ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ 50 ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ।